ਆਹ ਵੀਡੀਓ ਸਪੈਸ਼ਲ ਪਸ਼ੂ ਪੰਛੀ ਤੇ ਜਾਨਵਰਾਂ ਲਈ ਬਣਾਈ ਗਈ ਹੈ ਜੀ, ਕਿਉਂਕਿ ਧਿਆਨ ਨਾਲ ਦੇਖਣਾ। ਜਿਹਨੇ ਵੀ ਇਹ ਵੀਡੀਓ ਧਿਆਨ ਨਾਲ ਦੇਖੀ, ਦੱਬ ਕੇ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸ਼ੇਅਰ ਕਰਨ ਵਾਲੀ ਵੀਡੀਓ ਹੈ ਇਹ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਹਰ ਇੱਕ ਨੂੰ ਪਿਆਸ ਲੱਗਦੀ ਹੈ, ਆਪਾਂ ਨੂੰ ਵੀ ਲੱਗਦੀ ਹੈ ਜੀ, ਇਹ ਜਾਨਵਰ ਪੰਛੀ ਤੇ ਪਕਸ਼ੀਆਂ ਨੂੰ ਵੀ ਲੱਗਦੀ ਹੈ। ਤਾਂ ਕਰਕੇ ਆਪਾਂ ਨੂੰ ਕੀ ਕਰਨਾ ਚਾਹੀਦਾ? ਆਪਾਂ ਨੂੰ ਕਿਸੇ ਭਾਂਡੇ 'ਚ ਪਾਣੀ ਪਾ ਕੇ ਰੱਖਣਾ ਚਾਹੀਦਾ ਤਾਂ ਕਿ ਇਹਨਾਂ ਦੀ ਪਿਆਸ ਬੁਝ ਸਕੇ, ਇਹ ਪਾਣੀ ਪੀ ਸਕਣ, ਕਿਉਂਕਿ ਇਹ ਜਗ੍ਹਾ ਜਗ੍ਹਾ ਵਿਚਾਰੇ ਭਟਕਦੇ ਫਿਰਦੇ ਨੇ। ਇਹਨਾਂ ਨੂੰ ਕਈ ਵਾਰ ਕਿਸੇ ਜਗ੍ਹਾ 'ਤੇ ਪਾਣੀ ਨਹੀਂ ਮਿਲਦਾ। ਤਾਂ ਕਰਕੇ ਵੱਧ ਤੋਂ ਵੱਧ ਹਰ ਇੱਕ ਨੂੰ ਪਾਣੀ ਕਿਸੇ ਵੀ ਬਰਤਨ 'ਚ, ਕਿਸੇ ਵੀ ਭਾਂਡੇ 'ਚ ਆਪਾਂ ਨੂੰ ਰੱਖਣਾ ਚਾਹੀਦਾ, ਕਿਉਂਕਿ ਗਰਮੀ ਗਰਮੀ ਆਪਾਂ ਨੂੰ ਇਹ ਪੁੰਨ ਦਾ ਕੰਮ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਤਾਂ ਕਰਕੇ ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਦੇ ਘਰ ਦੇ ਬਾਹਰ ਮੂਹਰੇ, ਛੱਤ 'ਤੇ ਜਾਂ ਕਿਤੇ ਵੀ ਜਿੱਥੇ ਤੁਹਾਨੂੰ ਜਗ੍ਹਾ ਪ੍ਰੋਪਰ ਵਧੀਆ ਲੱਗੇ, ਪਾਣੀ ਜ਼ਰੂਰ ਰੱਖੋ। ਆ ਦੇਖੋ ਜੀ, ਕਿਉਂਕਿ ਵਿਚਾਰੇ ਕੁੱਤੇ ਜਿੱਥੇ ਵੀ ਫਿਰਦੇ ਰਹਿੰਦੇ ਨੇ, ਹਰ ਜਗ੍ਹਾ 'ਤੇ ਵਿਚਾਰੇ ਖੜ੍ਹੇ ਹੋਏ ਪਾਣੀ 'ਚ ਮੂੰਹ ਮਾਰਦੇ ਰਹਿੰਦੇ ਨੇ, ਗੰਦਾ ਪਾਣੀ ਪੀਂਦੇ ਰਹਿੰਦੇ ਨੇ। ਤਾਂ ਕਰਕੇ ਇਹੀ ਬੇਨਤੀ ਕਰੀ ਜਾਂਦੀ ਹੈ ਕਿ ਇੱਕ ਵਾਰ ਆਪਾਂ ਕੋਈ ਵੀ ਬਰਤਨ ਇਹੋ ਜਿਹੀ ਜਗ੍ਹਾ ਪਾਣੀ ਭਰ ਕੇ ਰੱਖੀਏ ਜਿੱਥੇ ਸਾਫ਼ ਸੁਥਰਾ ਇਹ ਪਾਣੀ ਪੀ ਸਕਣ ਅਤੇ ਵਧੀਆ ਰਹਿ ਸਕਣ। ਜੇ ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ ਜੀ।